ਕਿਤਾਬ ਦਸਮ ਗ੍ਰੰਥ ਦਰਪਣ, ਲੇਖਕ giani Bhag Singh Ambala, ਸੱਤਵੇਂ ਭਾਗ ਵਿੱਚ ਸੁਣੋ ਤ੍ਰੀਆ ਚਰਿੱਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਹੈ। ਸ੍ਰੀ ਭਗਉਤੀ ਜੀ ਸਹਾਇ। ਅਬ ਬਖਿਆਨ ਚਰਿੱਤਰ ਲਖਿਅਤੇ। ਪਾਤਸ਼ਾਹੀ ਦਸਵੀਂ, ਭੁਜੰਗ ਛੰਦ, ਤਵ ਪ੍ਰਸਾਦ। ਉਪਰੋਕਤ ਸਿਰਲੇਖ ਵਾਲੀ ਰਚਨਾ ਦਸਮ ਗ੍ਰੰਥ ਪ੍ਰਕਾਸ਼ਿਤ ਬੀੜ 1428 ਸਫ਼ਿਆਂ ਵਾਲੀ ਦੇ ਸਫ਼ਾ 809 ਤੋਂ ਆਰੰਭ ਹੋ ਕੇ 1388 ਉੱਤੇ ਸਮਾਪਤ ਹੁੰਦੀ ਹੈ, ਜਿਸ ਵਿੱਚ ਇਸਤਰੀਆਂ ਦੇ ਅਸ਼ਲੀਲ ਚਰਿੱਤਰਾਂ ਦਾ ਵਰਣਨ ਹੈ। ਭਾਵ ਵਿਭਚਾਰੀ ਔਰਤਾਂ ਦੇ ਮੱਕਰ ਫਰੇਬ ਦਰਸਾਉਣ ਹਿੱਤ ਅੱਡੋ ਅੱਡ ਕਵੀਆਂ ਵੱਲੋਂ 579 ਪੰਨੇ ਕਾਲੇ ਕੀਤੇ ਹੋਏ ਹਨ। ਉਪਰੋਕਤ ਰਚਨਾ ਦੀ ਪਹਿਲੀ ਅੰਤਕਾ ਚੰਡੀ ਚਰਿੱਤਰ ਵਾਲੀ ਛੱਡ ਕੇ ਬਾਕੀ ਹਰ ਅੰਕਤਾ ਵਿੱਚ ਆਏ ਮੰਤਰੀ ਰੂਪ ਸੰਵਾਦੇ ਸ਼ਬਦ ਦੀ ਵਰਤੋਂ ਅਵੱਸ਼ ਹੀ ਪ੍ਰਤੀਤ ਕਰਾਉਂਦੀ ਹੈ ਕਿ ਇਹ ਰਚਨਾ ਕਿਸੇ ਚੱਲਦੇ ਪ੍ਰਕਰਨ ਨਾਲ ਸੰਬੰਧਿਤ, ਭਾਵ ਪ੍ਰਸੰਗਕ ਰੂਪ ਵਿੱਚ ਕਿਸੇ ਇਤਿਹਾਸ ਦੀ ਸੂਚਕ ਹੈ। ਇਸ ਲਈ ਇਸ ਦਾ ਇਤਿਹਾਸਕ ਪਿਛੋਕੜ ਪਾਠਕਾਂ ਦੀ ਗਿਆਤ ਹਿੱਤ ਹੇਠ ਲਿਖੇ ਅਨੁਸਾਰ ਹੈ। ਜਥਾ ਚਿੱਤਰਵਤੀ ਨਗਰੀ ਦੇ ਰਾਜੇ ਚਿੱਤਰ Singh ਦੀ ਸੁੰਦਰਤਾ ਉੱਤੇ ਰੀਝ ਕੇ ਇੱਕ ਅਪਸਰਾ ਉਸ ਦੀ ਰਾਣੀ ਬਣ ਗਈ। ਉਸ ਦੇ ਉਦਰੋਂ ਇੱਕ ਅਤਿ ਸੁੰਦਰ ਬਾਲਕ ਜਨਮਿਆ ਅਤੇ ਉਸ ਦਾ ਨਾਮ ਹਨਵੰਤ Singh ਰੱਖਿਆ। ਰਾਜੇ ਦੀ ਉਮਰ ਵਡੇਰੀ ਹੋ ਜਾਣ ਤੇ ਅਪਸਰਾ ਉਸ ਨੂੰ ਛੱਡ ਕੇ ਦੇਵਲੋਕ ਚਲੇ ਗਈ। ਰਾਜੇ ਨੂੰ ਉਸ ਦੇ ਵਿਯੋਗ ਵਿੱਚ ਵਿਆਕੁਲ ਵੇਖ ਕੇ ਮੰਤਰੀਆਂ ਨੇ ਖੋਜ ਭਾਲ ਕਰਕੇ ਉੜੀਸਾ ਦੇ ਰਾਜੇ ਦੀ ਕੰਨਿਆ, ਜੋ ਉਸੇ ਅਪਸਰਾ ਵਰਗੀ ਸੁੰਦਰ ਸੀ, ਰਾਜੇ ਚਿੱਤਰ Singh ਨੂੰ ਲਿਆ ਦਿੱਤੀ। ਉਪਰੋਕਤ ਸੁੰਦਰੀ ਆਪਣੇ ਮਤੇਏ ਪੁੱਤਰ ਉੱਤੇ ਮੋਹਿਤ ਹੋ ਗਈ, ਪਰ ਹਨਵੰਤ Singh ਆਪਣੇ ਧਰਮ ਉੱਤੇ ਪਰਪੱਕ ਰਿਹਾ ਤਾਂ ਉਸ ਨੇ ਖਿਝ ਕੇ ਉਲਟਾ ਦੋਸ਼ ਹਨਵੰਤ Singh ਤੇ ਲਾ ਕੇ ਰਾਜੇ ਨੂੰ ਭੜਕਾਇਆ। ਰਾਜੇ ਨੇ ਆਪਣੇ ਪੁੱਤਰ ਨੂੰ ਪ੍ਰਾਣ ਦੰਡ ਦੇਣ ਲਈ ਬੰਦੀਖਾਨੇ ਵਿੱਚ ਡੱਕ ਦਿੱਤਾ। ਸਿਆਣੇ ਮੰਤਰੀਆਂ ਨੇ ਹਨਵੰਤ Singh ਨੂੰ ਨਿਰਦੋਸ਼ ਜਾਣ ਕੇ ਉਸ ਦੇ ਬਚਾਓ ਹਿੱਤ ਰਾਜੇ ਨੂੰ ਵਾਰੋ-ਵਾਰੀ ਔਰਤਾਂ ਦੇ ਵਲ ਛੁਡਾਏ, ਜੋ ਗਿਣਤੀ ਵਿੱਚ 405 ਚਰਿੱਤਰ ਹਨ, ਜਿਨ੍ਹਾਂ ਵਿੱਚ 20-25 ਚਰਿੱਤਰ ਪੁਰਸ਼ਾਂ ਦੇ ਵੀ ਦਰਸਾਏ ਹਨ। ਅੰਤਲਾ 405ਵਾਂ ਚਰਿੱਤਰ ਮਹਾਕਾਲ ਵਾਲਾ ਸੰਬੁੱਧ ਨਾਮੇ ਮੰਤਰੀ ਨੇ ਸੁਣਾਇਆ, ਜਿਸ ਨੂੰ ਕਈ ਖੋਜੀ ਸਬੁੱਧ ਨਾਮਾ ਵੀ ਕਹਿੰਦੇ ਹਨ। ਉਪਰੋਕਤ ਚਰਿੱਤਰ ਇਤਨੇ ਅਸ਼ਲੀਲ ਲੱਜਾਹੀਣ ਬਲਕਿ ਇਹੋ ਜਿਹੇ ਵਿਭਚਾਰਕ ਟੋਟਕੇ ਹਨ, ਜਿਨ੍ਹਾਂ ਸੰਬੰਧੀ ਅਵਿਸਥਾਰ ਜਾਣਕਾਰੀ ਦੇਣੀ ਤਾਂ ਕਿਤੇ ਰਹੀ, ਸੰਕੋਚਵੀਆਂ ਟੂਕਾਂ ਦੇਣ ਤੋਂ ਵੀ ਸ਼ਰਮ ਆਉਂਦੀ ਹੈ। ਫਿਰ ਵੀ ਪਾਠਕਾਂ ਦੀ ਦ੍ਰਿਸ਼ਟੀ ਗੋਚਰ ਕਰਨ ਦਾ ਹਠ ਇਸ ਲਈ ਕੀਤਾ ਹੈ ਕਿ ਕੁਝ ਵਿਦਵਾਨ ਸੱਜਣ ਇਸ ਵਿਭਚਾਰ ਭੰਡਾਰ ਨੂੰ ਵੀ ਦਸ਼ਮੇਸ਼ ਕ੍ਰਿਤ ਦਰਸਾਉਣ ਹਿੱਤ ਅੱਡੀ ਚੋਟੀ ਦੇ ਤਰਾਣ ਤੁਲੇ ਹੋਏ ਹਨ। ਕੁਝ ਵਿਦਵਾਨ ਤਾਂ ਇਹਨਾਂ ਨੰਗੇ ਮੁਨੰਗੇ ਗੰਦ ਭਰੇ ਚਰਿੱਤਰਾਂ ਦੀ ਵਕਾਲਤ ਕਰਦੇ ਹੋਏ gurbani ਸੰਦਰਸ਼ ਸਿੱਧ ਕਰਨ ਲਈ ਹੇਠ ਲਿਖੇ ਪ੍ਰਮਾਣ ਵਰਤਣੋਂ ਵੀ ਸੰਕੋਚ ਨਹੀਂ ਕਰਦੇ, ਜਿਵੇਂ ਕਿ ਊੜਾ ਸਿਆਲੇ ਸੋਂਹਦੀਆਂ ਪਿਰ ਗਲ ਬਾਹੜੀਆਂ, ਆਸਾ ਸ਼ੇਖ ਫਰੀਦ ਜੀ। ਜੋ ਸਹਿ ਕੰਠ ਨ ਲੱਗੀਆਂ ਜਲਨ ਸੇ ਬਾਹੜੀਆਂ, ਵਡਹੰਸ ਮਹੱਲਾ ਪਹਿਲਾ। ਪ੍ਰੇ ਅੰਕ ਅੰਕ ਮਿਲਾਈ, ਜੈਤਸਰੀ ਸ਼ੰਤ ਮਹੱਲਾ ਪਹਿਲਾ। ਕੰਤਾ ਤੂੰ ਸੌ ਸੇਜੜੀ ਮੈਂਡਾ ਹੱਬੋ ਦੁਖ ਉਲਾਹੇ, ਮਾਰੂ ਡਖਣੇ ਮਹੱਲਾ ਪੰਜਵਾਂ। ਅੱਜ ਨ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਸ਼ਲੋਕ ਸ਼ੇਖ ਫਰੀਦ ਜੀ ਇਤਿਆਦਿਕ। ਹੋ ਸਕਦਾ ਹੈ ਉਪਰੋਕਤ ਵਿਦਵਾਨਾਂ ਨੇ ਨਿਕਟਵਰਤੀ ਅਣਜਾਣ ਸ਼ਰਧਾਲੂਆਂ ਵਾਸਤੇ ਇਹ ਨਵੀਂ ਕਾਢ ਆਕਾਸ਼ਬਾਣੀ ਤੋਂ ਵੀ ਵੱਧ ਕੀਤੀ ਹੋਵੇ, ਪਰ ਗੁਰਮਤਿ ਅਵਲੰਬੀ ਸੂਝਵਾਨਾਂ ਦੀ ਦ੍ਰਿਸ਼ਟੀ ਵਿੱਚ ਸੂਝ ਅਤੇ ਸ਼ਰਧਾ ਦਾ ਦਿਵਾਲਾ ਨਿਕਲ ਜਾਣ ਤੋਂ ਵੀ ਵਧੇਰੇ ਹੈ। ਕਾਰਨ ਇਹ ਕਿ gurbani ਵਿਚਲੇ ਉਪਰੋਕਤ ਪ੍ਰਮਾਣ ਤਾਂ ਦੁਰਾਚਾਰੀ ਜੀਅੜੇ ਨੂੰ ਵੀ ਭਗਤੀ ਭਾਵ ਦੁਆਰਾ ਪ੍ਰਭੂ ਮਿਲਾਪ ਹਿੱਤ ਪ੍ਰੇਰਦੇ ਹਨ, ਜਿਨ੍ਹਾਂ ਰਾਹੀਂ ਵਿਕਾਰੀ ਮਨ ਦੀ ਵਿਭਚਾਰਕ ਰੁਚੀਆਂ ਵੱਲੋਂ ਹਟ ਕੇ ਉਮਕ ਤਰਸ ਚਾਲੇ ਗੁਰੂ ਵਾਕ ਅਨੁਸਾਰ ਪ੍ਰਭੂ ਪ੍ਰੀਤਮ ਦੇ ਮਿਲਾਪ ਲਈ ਉਮਾਹ ਅਤੇ ਤਰਸੇਵੇਂ ਨਾਲ ਨਿਰੰਕਾਰੀ ਮਾਰਗ ਰਸਤੇ ਚੱਲ ਪੈਂਦਾ ਹੈ। ਪਰ ਇਸ ਦੇ ਉਲਟ ਤ੍ਰਿਆ ਚਰਿੱਤਰ ਧਾਰਮਿਕ ਰੁਚੀ ਵਾਲੇ ਹਿਰਦੇ ਨੂੰ ਵੀ ਮਲੀਨ ਕਰ ਦਿੰਦੇ ਹਨ, ਜਿਸ ਦੀ ਪੁਸ਼ਟੀ ਲਈ ਤ੍ਰਿਆ ਚਰਿੱਤਰਾਂ ਹਿੱਤ ਕਵੀਆਂ ਵੱਲੋਂ ਕਾਲੇ ਕੀਤੇ 579 ਪੰਨਿਆਂ ਵਿੱਚੋਂ 7585 ਅੰਕੜਿਆਂ ਵਿੱਚੋਂ ਕੇਵਲ ਵੰਨਗੀ ਮਾਤਰ ਸੰਕੋਚਵੀਆਂ ਟੂਕਾਂ ਹੀ ਕਾਫੀ ਹਨ। ਨੰਬਰ 1, ਇੱਕ ਛੱਜਿਆ ਨਾਮ ਵਾਲੀ ਵੇਸ਼ਵਾ ਕਾਮਵਸ ਹੋ ਕੇ ਮਰਦਾਵੇਂ ਭੇਸ ਅੰਦਰ ਜੋਗੀ ਬਣ ਕੇ ਦਸ਼ਮੇਸ਼ ਦਰਬਾਰ ਆਉਂਦੀ ਹੈ। ਗੁਰੂ ਜੀ ਉਸ ਨੂੰ ਸੱਚਮੁੱਚ ਹੀ ਜੋਗੀ ਸਮਝ ਕੇ ਉਸ ਕੋਲੋਂ ਮੰਤਰ ਸਿੱਖਣ ਹਿੱਤ ਅੱਧੀ ਰਾਤੀਂ ਉਸ ਦੇ ਘਰ ਜਾਂਦੇ ਹਨ। ਛੱਜਿਆ ਆਪਣੇ ਅਸਲੀ ਰੂਪ ਵਿੱਚ ਆ ਕੇ ਕਾਮ ਵਿਸ਼ੇ ਹਿੱਤ ਤਰਲੇ ਲੈਂਦੀ ਹੈ, ਧਮਕੀਆਂ ਵੀ ਦਿੰਦੀ ਹੈ, ਚੋਰ ਚੋਰ ਕਹਿ ਕੇ ਉੱਠਦੀ ਹੈ। ਸ਼ੋਰ ਸ਼ਰਾਬਾ ਸੁਣ ਕੇ ਲੋਕਾਂ ਦੇ ਆਉਣ ਉੱਤੇ ਇਹ ਕਹਿ ਦਿੰਦੀ ਹੈ ਕਿ ਚੋਰ ਕੋਈ ਨਹੀਂ, ਮੈਂ ਸੁਪਨੇ ਵਿੱਚ ਵੜ ਆਈ ਹਾਂ।
ਲੋਕਾਂ ਦੇ ਚਲੇ ਜਾਣ ਪਿੱਛੋਂ ਗੁਰੂ ਜੀ ਨੂੰ ਧਮਕੀ ਦਿੰਦੀ ਹੈ। ਅੰਤ ਗੁਰੂ ਜੀ ਉਸ ਨੂੰ ਸ਼ਰਾਬ ਆਦਿਕ ਪਿਵਾ ਕੇ ਬੇਹੋਸ਼ ਕਰਨ ਉਪਰੰਤ 60 ਮੋਹਰ ਉਸ ਦੀ ਸਿਰਹਾਂਦੀ ਰੱਖ ਕੇ ਬਚ ਕੇ ਆ ਜਾਂਦੇ ਹਨ। ਵੇਖੋ ਚਰਿੱਤਰ 16ਵਾਂ। ਵਿਚਾਰ। ਪਹਿਲਾਂ ਤਾਂ ਗੁਰੂ ਕੀ ਨਗਰੀ ਸ੍ਰੀ ਅਨੰਦਪੁਰ ਸਾਹਿਬ ਅਤੇ ਉਹ ਵੀ ਨਵੀਂ-ਨਵੀਂ ਆਬਾਦ ਹੋਈ ਵਿੱਚ ਵੇਸਵਾ ਦਾ ਰਹਿਣਾ ਕਵੀਆਂ ਦਾ ਉਹੋ ਜਿਹਾ ਮਿੱਥਿਆਵਾਦ ਹੈ, ਜਿਵੇਂ ਉਹਨਾਂ ਆਨੰਦਮਤੀ ਅਤੇ ਗੁਲਾਬੋ ਤਥਾ ਅਨੂਪ ਕੌਰ ਆਦਿਕ ਦੁਰਾਚਾਰਨੀਆਂ ਦਾ ਅਨੰਦਪੁਰ ਵਿੱਚ ਰਹਿਣਾ ਲਿਖਿਆ ਹੈ। ਕੋਈ ਜਾਣੇ ਉੱਤੇ ਲਿਖੀਆਂ ਵਿਭਚਾਰਨਾਂ ਨੇ ਗੁਰੂ ਕੀ ਨਗਰੀ ਨੂੰ ਆਪਣਾ ਅੱਡਾ ਬਣਾਇਆ ਸੀ। ਦੂਜਾ, ਮੈਂ ਡਿਠੇ ਮਨ ਧੀਰੀਐ ਕਿਲਵਿਖ ਵੰਝਣ ਦੂਰੇ। ਸੂਹੀ ਮਹੱਲਾ ਪੰਜਵਾਂ, ਪੰਨਾ 761। ਗੁਰੂ ਵਾਕ ਅਨੁਸਾਰ ਦਸ਼ਮੇਸ਼ ਜੀ ਦਾ ਦਰਸ਼ਨ ਕਰਕੇ ਇਸ ਦੇ ਉਲਟ ਛੱਜਿਆ ਨੂੰ ਕਾਮ ਵਾਸ਼ਨਾ ਫੁਰਨੀ ਕਿੱਥੋਂ ਤੱਕ ਮੰਨੀ ਜਾ ਸਕਦੀ ਹੈ? ਜਾਂ ਸਤਿਗੁਰ ਸਰਾਫ ਨਦਰੀ ਵਿਚਦੋਂ ਕੱਢੈ ਅਨੁਸਾਰ ਅੰਤਰਜਾਮੀ ਗੁਰੂ ਜੀ ਦਾ ਜੋਗੀ ਬਣੀ ਹੋਈ ਛੱਜਿਆ ਨੂੰ ਪਛਾਣ ਨਾ ਸਕਣਾ ਗੁਰੂ ਜੀ ਦੀ ਸਰਵਗਤਾ ਦੇ ਉਲਟ ਹੈ। ਚੌਥਾ, ਜੰਤਰਾਂ ਮੰਤਰਾਂ ਦਾ ਖੰਡਨ ਕਰਨ ਵਾਲੇ ਗੁਰਦੇਵ ਜੀ ਦਾ ਮੰਤਰ ਸਿੱਖਣ ਜਾਣਾ ਕਿੱਥੋਂ ਤੱਕ ਮੰਨਿਆ ਜਾ ਸਕਦਾ ਹੈ? ਪੰਜਵਾਂ, ਇੱਕ ਕਮੀਨੀ ਔਰਤ ਗੁਰੂ ਪਾਤਸ਼ਾਹ ਨੂੰ ਧਮਕੀਆਂ ਦੇਣ ਦੀ ਕੀ ਜੁਰਤ ਕਰ ਸਕਦੀ ਹੈ? ਛੇਵਾਂ, ਉਸ ਨੂੰ ਬੇਹੋਸ਼ ਕਰਕੇ ਆਉਂਦੀ ਵੇਰੀ ਉਸ ਦੀ ਸਿਰਹਾਂਦੀ 60 ਮੋਹਰਾਂ ਗੁਰੂ ਜੀ ਨੇ ਕਿਸ ਨੇਕ ਕਮਾਈ ਬਦਲੇ ਰੱਖੀ ਆਦਿਕ। ਮੁੱਕਦੀ ਗੱਲ, ਉੱਤੇ ਦਰਸਾਈ ਸਾਰੀ ਕਪੋਲ ਕਲਪਨਾ ਕਵੀਆਂ ਦੀ ਕੁਟਲ ਨੀਤੀ ਅਤੇ ਗੁਰੂ ਆਦਰਸ਼ ਵਿਰੁੱਧ, ਬਲਕਿ ਗੁਰੂ ਨਿੰਦਾ ਪ੍ਰਯੋਜਨੀ ਮਲੀਨ ਆਤਮਾ ਦੀ ਨੰਗੀ ਤਸਵੀਰ ਹੈ। ਹੁਣ ਸਤਿਕਾਰਯੋਗ ਵਿਦਵਾਨਾਂ ਤੋਂ ਕਦੇ ਇਹ ਪੁੱਛਿਆ ਜਾਵੇ ਕਿ ਤੁਹਾਡੇ ਕਥਨ ਅਨੁਸਾਰ ਤ੍ਰਿਆ ਚਰਿੱਤਰ ਦਸ਼ਮੇਸ਼ ਰਚਨਾ ਮੰਨਣ ਵਿੱਚ ਤਾਂ ਉੱਤੇ ਦੱਸੇ ਸਾਰੇ ਦੋਸ਼ਾਂ ਦੀ ਜ਼ਿੰਮੇਵਾਰੀ ਕਵੀਆਂ ਦੀ ਥਾਵੇਂ ਸਗੋਂ ਗੁਰੂ ਪਾਤਸ਼ਾਹ ਉੱਤੇ ਆਉਂਦੀ ਹੈ, ਤਾਂ ਕੀ ਉੱਤਰ ਦੇਣਗੇ? ਨੰਬਰ 2, ਇੱਕ ਅਨੂਪ ਕੁਵਾਰ ਨਾਮੀ ਧਨਾਢ ਇਸਤਰੀ ਦਸ਼ਮੇਸ਼ ਜੀ ਦੇ ਰੂਪ ਉੱਤੇ ਡੁੱਲ ਕੇ ਮਗਨ ਦਾਸ ਨਾਮੀ ਮਨੁੱਖ ਨੂੰ ਇਹ ਸਮਝਾ ਕੇ ਕਿ ਗੁਰੂ ਜੀ ਵੱਲ ਭੇਜਦੀ ਹੈ ਕਿ ਤੁਸੀਂ ਭਗਉਤੀ ਮੰਤਰ ਸਿੱਖਣਾ ਚਾਹੁੰਦੇ ਹੋ ਤਾਂ ਰਾਤ ਨੂੰ ਮੇਰੇ ਘਰ ਆ ਜਾਓ। ਗੁਰੂ ਜੀ ਮੰਤਰ ਸਿੱਖਣ ਵਾਸਤੇ ਭੇਸ ਬਦਲ ਕੇ ਭਗਉਤੀ ਦੇਵੀ ਨੂੰ ਸਿਮਰਦੇ ਹੋਏ ਉਸ ਦੇ ਘਰ ਪੁੱਜਦੇ ਹਨ। ਜਥਾ ਚੱਲਿਓ ਧਾਰ ਅਤੀਤ ਕੋ ਭੇਸ ਰਾਈ, ਮਨਾਪਨ ਬਿਖੈ ਸ੍ਰੀ ਭਗਉਤੀ ਮਨਾਈ, ਚਲਿਓ ਸੋਤ ਤਾਂ ਕੇ ਫਿਰਿਓ ਨਾ ਫੇਰੇ, ਧਸਿਓ ਜਾਏ ਕੈ ਵਾਹ ਤ੍ਰਿਆ ਕੇ ਸੋ ਡੇਰੇ। ਚਰਿੱਤਰ ਨੰਬਰ 21, ਅੰਕ 10। ਅਨੂਪ ਕੌਰ ਆਪਣੀ ਮਲੀਨ ਲਾਲਸਾ ਵਸ ਕਈ ਹਾਵ ਭਾਵ ਅਤੇ ਵਲ ਛਲ ਕਰਦੀ ਹੋਈ ਧਮਕੀਆਂ ਦੇਣ ਤੇ ਵੀ ਆ ਜਾਂਦੀ ਹੈ। ਗੁਰੂ ਜੀ ਅਡੋਲ ਰਹਿ ਕੇ ਉਸ ਨੂੰ ਮੰਦ ਵਾਸ਼ਨਾ ਤੋਂ ਰੋਕਦੇ ਹਨ ਤਾਂ ਨਿਰਾਸ਼ ਹੋ ਕੇ ਖਿਝਦੀ ਹੋਈ ਚੋਰ ਚੋਰ ਆਖ ਕੇ ਰੌਲਾ ਪਾ ਦਿੰਦੀ ਹੈ। ਲੋਕ ਆ ਕੇ ਗੁਰੂ ਜੀ ਨੂੰ ਘੇਰ ਲੈਂਦੇ ਹਨ। ਗੁਰਦੇਵ ਆਪਣਾ ਬਚਾਓ ਹਿੱਤ ਉਸ ਦੇ ਭਰਾ ਦੀ ਪੱਗ ਲਾਹ ਕੇ ਧੱਕਾ ਮੁੱਕੀ ਕਰਨ ਉਪਰੰਤ ਉਸੇ ਨੂੰ ਚੋਰ ਕਹਿੰਦੇ ਹੋਏ, ਚੋਰ ਚੋਰ ਕਹਿੰਦੇ ਹੋਏ ਲੋਕਾਂ ਦੇ ਹਵਾਲੇ ਕਰਕੇ ਆਪ ਉਸ ਭੀੜ ਵਿੱਚੋਂ ਨਿਕਲ ਆਉਂਦੇ ਹਨ, ਪਰ ਇੱਕ ਪੈਰ ਦੀ ਜੁੱਤੀ ਅਤੇ ਕੰਬਲੀ ਉੱਥੇ ਰਹਿ ਜਾਂਦੀ ਹੈ। ਦਿਨ ਚੜ੍ਹੇ ਜੁੱਤੀ ਅਤੇ ਕੰਬਲੀ ਸਮੇਤ ਅਨੂਪ ਕੌਰ ਨੂੰ ਗੁਰੂ ਦਰਬਾਰ ਮੰਗਵਾ ਕੇ ਤਾੜਦੇ ਹਨ। ਉਹ ਮੁਆਫੀ ਮੰਗਦੀ ਹੈ। ਫਿਰ ਉਸ ਨੂੰ ਵੱਖਰਾ ਲਿਜਾ ਕੇ ਕਹਿੰਦੇ ਹਨ ਕਿ ਤੂੰ ਗੁੱਸਾ ਕਰਕੇ ਸਾਨੂੰ ਚੋਰ ਬਣਾਉਣ ਵਾਲਾ ਚਰਿੱਤਰ ਕਰ ਵਿਖਾਇਆ। ਅੰਤ ਗੁਰੂ ਜੀ ਨੇ 20,000 ਰੁਪਏ ਉਸ ਦੀ ਛਮਾਹੀ ਬੰਨ੍ਹ ਦਿੱਤੀ। ਜਥਾ ਛਿਮਾ ਕਰੋ ਅਬ ਤ੍ਰਿਆ ਤੁਮੇ, ਬਹੁ ਨ ਕਰਿਓ ਰਾਂਦ, 20 ਸਹੰਸ ਟਕਾ ਤਿਸੈ, ਦਈ ਛਮਾਹੀ ਬਾਂਧ। ਚਰਿੱਤਰ 23 ਅੰਕ 12। ਉਪਰੋਕਤ ਚਰਿੱਤਰ ਦਾ ਸਾਰਾਂਸ਼ ਇਹ ਹੈ ਕਿ ਇੱਕ ਅਕਾਲ ਦਾ ਪੁਜਾਰੀ ਗੁਰੂ ਕਲਗੀਧਰ ਦੇਵੀ ਦਾ ਇਤਨਾ ਸ਼ਰਧਾਲੂ ਸੀ ਕਿ ਜਿੱਥੇ ਵੀ ਸੋ ਪੈਂਦੀ ਸੀ ਉੱਥੇ ਹੀ ਭਗਉਤੀ ਮੰਤਰ ਸਿੱਖਣ ਲਈ ਵੇਲੇ ਕੁਵੇਲੇ ਵੀ ਪੁੱਜ ਜਾਂਦਾ ਸੀ। ਦੂਜਾ, ਤੇਜ ਪੁੰਜ ਮਰਦ ਅਗੰਮੜੇ ਸੰਤ ਸਿਪਾਹੀ ਦਾ ਇਤਨਾ ਭੈ ਜਾਂ ਰੋਹਬ ਵੀ ਨਹੀਂ ਸੀ ਜੋ ਅਨੂਪ ਕੌਰ ਵਰਗੀਆਂ ਕਮੀਨੀਆਂ ਰੰਨਾਂ ਵੀ ਧਮਕੀ ਦਿੰਦੀਆਂ ਅਤੇ ਚੋਰ ਚੋਰ ਆਖਣੋਂ ਵੀ ਨਹੀਂ ਸੰਗਦੀਆਂ ਸਨ। ਤੀਜਾ, ਮਕਾਰ ਰੰਨਾਂ ਵਾਂਗੂ ਦਸ਼ਮੇਸ਼ ਪਿਤਾ ਵੀ ਮੱਕਰ ਫਰੇਬਾਂ ਦੇ ਮਾਹਰ ਸਨ। ਚੌਥਾ, ਗੁਰਸਿੱਖਾਂ ਵੱਲੋਂ ਆਏ ਦਸਵੰਧ ਅਤੇ ਸੰਗਤਾਂ ਦੀ ਕਿਰਤ ਕਮਾਈ ਵਾਲੀ ਗੋਲਕ ਵਿੱਚੋਂ 20-20 ਹਜ਼ਾਰ ਰੁਪਏ ਛਮਾਹੀ ਅਨੂਪ ਕੌਰ ਜਿਹੀਆਂ ਦੇ ਅਨੋਖੇ ਚਰਿੱਤਰਾਂ ਬਦਲੇ ਵਰਤਣੋਂ ਵੀ ਘੱਟ ਨਹੀਂ ਸਨ ਕਰਦੇ। ਸਿੱਟਾ ਇਹ ਕਿ ਤ੍ਰਿਆ ਚਰਿੱਤਰ ਦਸ਼ਮੇਸ਼ ਗਿਰਾ ਮੰਨਣ ਵਿੱਚ ਉੱਤੇ ਦੱਸੇ ਸਾਰੇ ਦੇ ਸਾਰੇ ਦੂਸ਼ਣ ਅਭੁੱਲ ਗੁਰਦੇਵ ਉੱਤੇ ਆਰੋਪੇ ਜਾ ਸਕਦੇ ਹਨ, ਜੋ ਉੱਕਾ ਹੀ ਨਿਰਮੂਲ ਅਤੇ ਤਰੇਵੇ ਕਾਲ ਅਸੰਭਵ ਹਨ। 108ਵੇਂ ਚਰਿੱਤਰ ਵਿਚਲੇ ਜੋਰੀ ਜੀਏ ਜੁਗ ਚਾਰ ਤਿਹਾਰੀ ਵਾਲੇ ਲੇਖ ਵਿੱਚ ਦੱਸ ਆਏ ਹਾਂ ਕਿ ਰਾਜਾ ਪੁੰਨੂ ਦੀ ਪਹਿਲੀ ਇਸਤਰੀ ਨੇ ਸੌਂਕਣ ਦੇ ਸਾੜੇ ਪੁੰਨੂ ਨੂੰ ਆਪ ਹੀ ਮਰਵਾ ਦਿੱਤਾ ਸੀ। ਇਸ ਤੋਂ ਅਗਲੇ 109ਵੇਂ ਚਰਿੱਤਰ ਦਾ ਸੰਖੇਪਵਾਂ ਬਿਰਤਾਂਤ ਇਹ ਹੈ ਕਿ ਪੁੰਨੂ ਦੇ ਮਰਦੇ ਸਾਰ ਧਰਮਰਾਜ ਕ੍ਰੋਧਿਤ ਹੋ ਕੇ ਆਪਣੀ ਸਭਾ ਨੂੰ ਵੰਗਾਰਦਾ ਹੈ ਕਿ ਆਪਣੇ ਪਤੀ ਦਾ ਘਾਤ ਕਰਵਾਉਣ ਵਾਲੀ ਦੇ ਮਾਰਨ ਨੂੰ ਕੋਈ ਤਿਆਰ ਹੈ। ਉਰਵਸੀ ਅਪਚਰਾਂ ਬੀੜਾ ਚੁੱਕਦੀ ਹੈ। ਮਰਦਾਵੇਂ ਵੇਸ ਵਿੱਚ ਬਣ ਠਣ ਕੇ 10 ਲੱਖ ਰੁਪਏ ਦੇ ਘੋੜੇ ਉੱਤੇ ਸਵਾਰ ਹੋ ਕੇ ਪੁੰਨੂ ਦੀ ਘਰਵਾਲੀ ਕੋਲ ਜਾਂਦੀ ਹੈ।
ਉਹ ਉਰਬਸੀ ਨੂੰ ਸੱਚਮੁੱਚ ਹੀ ਪੁਰਸ਼ ਜਾਣ ਕੇ ਕਾਮ ਪੂਰਤੀ ਹਿੱਤ ਤਰਲੇ ਲੈਂਦੀ ਹੈ। ਭੋਗ ਦਾ ਸਮਾਂ ਨਿਸ਼ਚਿਤ ਕੀਤਾ ਜਾਂਦਾ ਹੈ। ਉਰਬਸੀ ਆਪਣੇ ਲੱਕ ਦੁਆਲੇ ਇੱਕ ਥੈਲੀ ਲਪੇਟ ਕੇ ਉਸ ਦੇ ਅਗਲੇ ਹਿੱਸੇ ਵਿੱਚ ਕੁਝ ਟਕੇ ਪਾ ਕੇ ਉੱਤੇ ਮੋਮ ਦੀ ਪਾਲਸ਼ ਕਰਕੇ ਬਣਾਉਟੀ ਮਦਨਕੁਸ਼ ਪੁਰਸ਼ ਦਾ ਗੁਪਤ ਅੰਗ ਬਣਾ ਕੇ ਉਸ ਦੀ ਰੁਚੀ ਅਨੁਸਾਰ ਭੋਗ ਕਰਨ ਨਾਲ ਉਹ ਬਹੁਤ ਪ੍ਰਸੰਨ ਹੁੰਦੀ ਹੈ। ਪਰੰਤੂ ਉਸ ਗੁਪਤ ਅੰਗ ਉੱਤੇ ਉਰਬਸੀ ਨੇ ਜ਼ਹਿਰ ਵੀ ਲਾ ਦਿੱਤੀ ਸੀ, ਜਿਸ ਕਾਰਨ ਪੁੰਨੂ ਦੀ ਮ੍ਰਿਤੂ ਹੋ ਜਾਂਦੀ ਹੈ। ਜਥਾ ਟਕਿਅਨ ਕੀ ਚਪੱਟੀ ਉਰਬਸੀ, ਮੋਮ ਮਾਰ ਆਸਣ ਸੋ ਕਸੀ, ਬਿਖ ਕੇ ਲੇਪ ਤਵਨ ਮੋ ਕੀਆ, ਸਿਵੇਂ ਰਿਝਾਏ ਮਾਂਗ ਕਰ ਲਿਆ। ਤਬ ਲੈ ਨਾਰ ਗਹੀ ਵੋ ਆਈ, ਕਮਾਂਤੁਰ ਹਵੈ ਕੈ ਲਪਟਾਈ। ਤਾ ਕੋ ਭੇਦ ਕਛੂ ਨ ਜਾਣਿਓ, ਉਰਬਸੀ ਕੋ ਕਰ ਪੁਰਖ ਪਛਾਨਿਓ। ਤਾਂ ਸੋ ਭੋਗ ਅਧਕ ਜਬ ਕੀਨੋ, ਮਨ ਮੈਂ ਮਹਾ ਆਨੰਦ ਸੁਖ ਲੀਨੋ। ਬਿਖ ਕੇ ਚੜੇ ਮਤ ਤਬ ਭਈ, ਜਮ ਕੇ ਧਾਮ ਬਿਖੇ ਚੱਲ ਗਈ। ਅੰਕ 55। ਜੋ ਵਿਦਵਾਨ ਆਪਣੀਆਂ ਪੁਸਤਕਾਂ ਵਿੱਚ ਦੇਖਣ ਆਇਓ ਜਗਤ ਤਮਾਸ਼ਾ ਆਦਿਕ ਮਨੋਰੰਜਕ ਸ਼ਬਦਾਵਲੀਆਂ ਵਰਤ ਕੇ ਤ੍ਰਿਆ ਚਰਿੱਤਰਾਂ ਨੂੰ ਦਸ਼ਮੇਸ਼ ਜੀ ਦੀ ਸਿੱਖਿਆ ਦਾਇਕ ਰਚਨਾ ਸਿੱਧ ਕਰਨ ਦਾ ਬਿਰਥਾ ਹੱਠ ਕਰਦੇ ਹਨ, ਉਹ ਵੀਰ ਹੁਣ ਆਪ ਹੀ ਦੱਸਣ ਕਿ ਉੱਤੇ ਦਰਸਾਏ ਨਰੋਲ, ਅਸ਼ਲੀਲ, ਅਸੰਭਵ ਅਤੇ ਗੰਧ ਭਰੇ ਮਿਥਿਆਵਾਦ ਵਾਲੇ ਚਰਿੱਤਰ ਵਿੱਚੋਂ ਨਵ ਜੋਬਨ ਵਿਧਵਾ ਅਬਲਾਵਾਂ ਅਤੇ ਵਿਸ਼ੇਸ਼ ਕਰਕੇ ਨੌਜਵਾਨ ਮੁੰਡੇ ਕੁੜੀਆਂ ਕਿਹੜੀ ਸ਼ੁਭ ਸਿੱਖਿਆ ਗ੍ਰਹਿਣ ਕਰਨਗੇ। ਨੰਬਰ 3, 119ਵੇਂ ਚਰਿੱਤਰ ਵਿਚਲੀ ਸੰਕੋਚਵੀਂ ਵਿਚਾਰ। ਇੱਕ ਮੰਤਰ kalan ਅਥਵਾ ਤੰਤਰ kalan ਰਾਜ ਕੰਨਿਆ ਇੱਕ ਰਾਜਕੁਮਾਰ ਨੂੰ ਘਰ ਬੁਲਾਉਂਦੀ ਹੈ। ਭੋਗ ਸਮੇਂ ਉਸ ਦੀ ਮਾਤਾ ਜੰਤਰ kalan ਆ ਜਾਂਦੀ ਹੈ। ਮੰਤਰ kalan ਛੇਤੀ ਛੇਤੀ ਆਪਣੇ ਮਿੱਤਰ ਦੀ ਦਾੜ੍ਹੀ ਕੇਸਾਂ ਤੱਕ ਰੋਮਨਾਸ਼ਕ ਪਾਊਡਰ ਦੁਆਰਾ ਦੂਰ ਕਰਕੇ ਕੁੜੀਆਂਵੇਂ ਬਸਤਰ ਪਵਾਉਂਦੀ ਹੈ। ਆਪਣੀ ਧਰਮ ਦੀ ਭੈਣ ਕਹਿ ਕੇ ਦੱਸਦੀ ਹੈ। ਰਾਜਾ ਰਾਣੀ ਸੱਚਮੁੱਚ ਹੀ ਆਪਣੀ ਸੁਪੁੱਤਰੀ ਮੰਤਰ kalan ਦੀ ਧਰਮ ਭੈਣ ਸਮਝ ਕੇ ਬਹੁਤ ਧਨ ਅਤੇ ਬਸਤਰ ਦਿੰਦੇ ਹਨ। ਇੱਕ ਦਿਨ ਮੰਤਰ kalan ਆਪਣੀ ਧਰਮ ਭੈਣ ਰਾਜਕੁਮਾਰ ਨੂੰ ਪਾਲਕੀ ਵਿੱਚ ਬਿਠਾ ਕੇ ਸੈਰ ਕਰਨ ਬਾਜ਼ਾਰ ਵਿੱਚੋਂ ਲੰਘਣ ਸਮੇਂ ਪਾਲਕੀ ਨੀਵੇਂ ਸੁੱਟ ਕੇ ਭੋਗ ਅੰਤ ਤੰਤਰ kalan ਹੇਠ ਲਿਖੀ ਪੱਤਰਕਾ ਪਾਲਕੀ ਡੋਲੀ ਵਿੱਚ ਰੱਖ ਕੇ ਆਪਣੇ ਮਿੱਤਰ ਰਾਜਕੁਮਾਰ ਨਾਲ ਟੁਰ ਜਾਂਦੀ ਹੈ। ਜਥਾ ਬੀਚ ਬਾਜ਼ਾਰ ਪਾਲਕੀ ਗਈ, ਪਰਦਨ ਪਾਂਤ ਸ਼ੋਰ ਕਹਿ ਦਈ, ਤੇ ਕਾਹੂ ਕੋ ਦ੍ਰਿਸ਼ਟ ਨ ਆਵੈ।
ਅਸ਼ਟ ਕਹਾਰਨ ਕੇ ਕੰਧ ਊਪਰ, ਜਾਂਘੇ ਲਈ ਮੀਤ ਭੁਜ ਦੂੰ ਪਰ। ਜਿਉ ਜਿਉ ਚਲੀ ਪਾਲਕੀ ਜਾਵੈ, ਤਿਉ ਪ੍ਰੀਤਮ ਝਟਕੇ ਚੁਟਕਾਵੈ। ਲਿਖ ਪਤੀਆ ਡੋਰੀ ਮੈਂ ਧਰੀ, ਮਾਤ ਪਿਤਾ ਤਨ ਇਹ ਉਚਰੀ। ਨਰ ਸੁੰਦਰ ਮੋਕੋ ਜਿਹ ਭਾਇਓ, ਤਾਂ ਤੇ ਮੈਂ ਜੇ ਚਰਿੱਤਰ ਬਨਾਇਓ। ਅੰਕ ਨੰਬਰ 16 ਤੋਂ 20 ਤੱਕ। ਹੁਣ ਸਤਿਕਾਰਯੋਗ ਵਿਦਵਾਨ ਜੋ ਤ੍ਰਿਆ ਚਰਿੱਤਰਾਂ ਨੂੰ ਦਸ਼ਮੇਸ਼ ਬਾਣੀ ਸਿੱਧ ਕਰਨ ਲਈ ਆਪਣੇ ਵੱਲੋਂ ਕੋਈ ਕਸਰ ਵੀ ਨਹੀਂ ਛੱਡਦੇ, ਉਹ ਆਪ ਹੀ ਦੱਸਣ ਕਿ ਜਿਹੜਾ ਗੁਰਦੇਵ ਰੋਮਾਂ ਦੀ ਬੇਅਦਬੀ ਕਰਨ ਵਾਲੇ ਨੂੰ ਪਤਿਤ ਦੱਸਦਾ ਅਤੇ ਬੱਜਰ ਕੁਰਹਿਤ ਕਰਾਰ ਦਿੰਦਾ, ਉਹ ਰੋਮਨਾਸ਼ਕ ਪਾਊਡਰਾਂ ਰਾਹੀਂ ਕੇਸਹੀਣ ਹੋਣ ਵਾਸਤੇ ਚਰਿੱਤਰ ਲਿਖਣ ਵਿੱਚ ਕਿੱਥੋਂ ਤੱਕ ਰੁਚੀ ਰੱਖ ਸਕਦਾ ਹੈ। ਨੰਬਰ 4, ਚਰਿੱਤਰ 403 ਵਾਲੇ ਦੀਆਂ ਅਤੀ ਸੰਕੋਚਵੀਆਂ ਟੂਕਾਂ। ਚੀਜੀ ਸ਼ਹਿਰ ਦੇ ਰਾਜੇ ਚਿਗਸ ਸੇਨ ਨੂੰ ਇੱਕ ਸਦਾ ਕੁਆਰ ਜਵਾਨ ਕੁੜੀ ਨੂੰ ਘਰ ਬੁਲਾ ਕੇ ਕਾਮ ਵਾਸ਼ਨਾ ਅਧੀਨ ਹੱਥ ਜੋੜਦੀ ਤੇ ਪੈਰੀਂ ਡਿੱਗਦੀ ਹੋਈ ਤਰਲੇ ਲੈਂਦੀ ਹੈ, ਪਰ ਰਾਜਾ ਨਹੀਂ ਮੰਨਦਾ ਤਾਂ ਸਹੇਲੀਆਂ ਰਾਹੀਂ ਉਸ ਦੀਆਂ ਬਾਹਾਂ ਜਕੜ ਕੇ ਪੱਗ ਲੁਹਾ ਕੇ ਉਸ ਦੇ ਸਿਰ ਵਿੱਚ 700 ਜੁੱਤੀ ਮਾਰਨ ਉਪਰੰਤ ਦਮ ਦਿਵਾ ਕੇ 900 ਜੁੱਤੀ ਫਿਰ ਮਾਰਦੀ ਹੈ। 1600 ਜੁੱਤੀਆਂ ਝੱਲਣ ਪਿੱਛੋਂ ਰਾਜਾ ਭੋਗ ਲਈ ਤਿਆਰ ਹੋ ਜਾਂਦਾ ਹੈ। ਜਬ ਭੂਪਤ ਇਕ ਬਾਤ ਨਾ ਮਾਨੀ, ਸ਼ਾਹ ਸੁਤਾ ਤਤ ਅਧਿਕ ਰਸਾਨੀ। ਸਖੀਅਨ ਨੈਣ ਸੈਨ ਕਰ ਦਈ, ਰਾਜਾ ਕੀ ਬਹੀਆਂ ਗਹਿ ਲਈ। ਪਕਰ ਰਾਵ ਕੀ ਪਾਗ ਉਤਾਰੀ, ਪਨਹੀ ਮੂੰਡ ਸਤ ਸਿਰ ਝਾਰੀ। ਭੂਪ ਲਜਤ ਨਹਿ ਹਾਏ ਬਖਾਨੇ, ਜਿਨ ਕੋਈ ਨਰ ਮੁਝੇ ਪਛਾਨੇ। ਸ਼ਾਹ ਸੁਤਾ ਇਹ ਨਿਰਤ੍ਰਿ ਨ ਛੋਰੈ, ਪਨਹੀ ਵਾਹ ਮੰਡੂ ਪਰ ਤੋਰੈ। ਪਲਹੀ ਜਬ 1600 ਪਰੀ, ਤਬ ਰਾਜਾ ਕੀ ਆਂਖ ਉਗਰੀ। ਪੁਨ ਰਾਜਾ ਇਹ ਭਾਂਤ ਬਖਾਨੂ, ਮੈਂ ਤ੍ਰਿਆ ਤ੍ਰੋ ਚਿੱਤਰ ਨ ਜਾਣੂ। ਅਬ ਜੂਝਨ ਸੋ ਮੁਝੇ ਨ ਮਾਰੋ, ਜੋ ਚਾਹੋ ਤੋ ਆਨ ਬਿਹਾਰੋ। ਸ਼ਾਹ ਸੁਤਾ ਜਬ ਜੋ ਸੁਨ ਪਾਈ, ਨੈਣ ਸੈਨ ਦੈ ਸਖੀ ਹਟਾਈ। ਆਪ ਗਈ ਰਾਜਾ ਪੈ ਧਾਏ, ਕਾਮ ਭੋਗ ਕੀਨਾ ਲਪਟਾਏ। ਪੋਸਤ ਭਾਂਗ ਅਫੀਮ ਖਿਲਾਏ, ਆਸਨ ਤਾ ਤਰ ਦਿਓ ਬਨਾਏ। ਚੁੰਬਨ ਰਾਏ ਆਲਿੰਗਨ ਲੇ, ਲਿੰਗ ਦੇਤ ਤਿਹ ਪਗ ਮੋ ਪਏ। ਪਗ ਮੋ ਲਿੰਗ ਦਿਓ ਰਾਜਾ ਜਬ, ਰੁਚ ਉਪਜੀ ਤਰੁਣੀ ਕੇ ਜਿਹ ਤਬ। ਲਪਟ ਲਪਟ ਆਸਨ ਤਰ ਗਈ, ਚੁੰਬਨ ਕਰਤ ਭੂਪ ਕੇ ਪਈ। ਗਹਿ ਗਹਿ ਤਿਹ ਕੋ ਗਰੇ ਲਗਾਵਾ, ਆਸਨ ਸੋ ਆਸਨੇ ਸੁਹਾਵਾ।
ਅਰਦਨ ਸੋ ਦੋ ਅਰਧ ਲਗਾਈ, ਦੁਹੂ ਕੁੰਚਨ ਸੋ ਕੁੰਚਨ ਮਿਲਾਈ। ਇਹ ਬਿਧ ਭੋਗ ਕੀਆ ਰਾਜਾ ਤਨ, ਜਿਹ ਬਿਧ ਰੁਚਾ ਚੰਚਲਾ ਕੇ ਮਨ। ਬਹੁਰੋ ਰਾਵ ਵਿਦਾ ਕਰ ਦਇਓ, ਅਨੰਤ ਦੇਸ਼ ਕੋ ਮਾਰਗ ਲਇਓ। ਅੰਕ 16 ਤੋਂ 27 ਤੱਕ। ਪਤਾ ਨਹੀਂ 1600 ਜੁੱਤੀਆਂ ਦੀ ਗਿਣਤੀ ਕੌਣ ਕਰਦਾ ਰਿਹਾ ਅਤੇ ਨੰਗੇ ਸਿਰ 1600 ਜੁੱਤੀ ਝੱਲ ਕੇ ਰਾਜਾ ਚਿੰਗਸੈਨ ਜਿਉਂਦਾ ਕਿਵੇਂ ਰਿਹਾ। ਹੋ ਸਕਦਾ ਹੈ ਕਿ ਤ੍ਰਿਆ ਚਰਿੱਤਰ 266 ਅੰਕ 21 ਵਿੱਚ ਲਿਖੇ ਅਨੁਸਾਰ ਰਾਜਕੁਮਾਰੀ ਰਣਖੰਭਾ kalan ਹੱਥੀਂ ਉਸ ਦਾ ਵਿਦਿਆ ਗੁਰੂ ਨਦੀ ਵਿੱਚ 800 ਗੋਤੇ ਖਾ ਕੇ ਵੀ ਜਿਵੇਂ ਸਹੀ ਸਲਾਮਤ ਰਿਹਾ ਸੀ, ਤਿਵੇਂ ਰਾਜਾ ਚੰਗੇਜ਼ ਸੇਨ ਵੀ 1600 ਜੁੱਤੀ ਝੱਲ ਕੇ ਸਦਾ ਕੌਰ ਨੂੰ ਪ੍ਰਸੰਨ ਕਰਨ ਦੇ ਸਮਰੱਥ ਰਿਹਾ ਹੋਵੇ। ਜੋ ਸੱਜਣ ਦੇਖਣ ਆਇਓ ਜਗਤ ਤਮਾਸ਼ਾ ਵਾਲੀ ਤੁਕ ਦਾ ਆਸਰਾ ਲੈ ਕੇ ਤ੍ਰਿਆ ਚਰਿੱਤਰਾਂ ਦਾ ਕਰਤਾ ਦਸ਼ਮੇਸ਼ ਗੁਰੂ ਲਿਖਦੇ ਹਨ, ਉਹਨਾਂ ਵੀਰਾਂ ਤੋਂ ਕਦੇ ਪੁੱਛਿਆ ਜਾਵੇ ਕਿ ਤੁਹਾਡੇ ਕਥਨ ਅਨੁਸਾਰ ਉੱਤੇ ਦਰਸਾਏ ਗੰਦ ਭਰੇ ਚਰਿੱਤਰਾਂ ਵਾਲਾ ਤਮਾਸ਼ਾ ਹੀ ਗੁਰੂ ਜੀ ਵੇਖਣ ਜਾਂ ਵਿਖਾਉਣ ਆਏ ਸਨ ਜਾਂ ਹੋਰ ਕੋਈ, ਤਾਂ ਕੀ ਉੱਤਰ ਦੇਣਗੇ? ਨੰਬਰ 5। 49ਵੇਂ ਚਰਿੱਤਰ ਦੀ ਵਿਥਿਆ ਇਹ ਹੈ ਕਿ ਅਨੰਦਪੁਰ ਵਿੱਚ ਇੱਕ ਨੰਦਮਤੀ ਵਿਭਚਾਰਨ ਕੋਲ ਕਈ ਪੁਰਸ਼ ਆਉਂਦੇ ਜਾਂਦੇ ਸਨ। ਉਸ ਦੇ ਘਰ ਵਾਲਾ ਮੂਰਖ ਸਾਡੇ ਕੋਲ ਗੁਰੂ ਗੋਬਿੰਦ Singh ਵਾਲੀ ਸ਼ਬਦ ਬਾਣੀ ਪੜ੍ਹਦਾ ਰਹਿੰਦਾ। ਜਦੋਂ ਕਦੀ ਘਰ ਜਾਂਦਾ ਤਾਂ ਨੰਦਮਤੀ ਕਹਿੰਦੀ ਕਿ ਮੇਰਾ ਪਤੀ ਵੱਡੇ ਭਾਗਾਂ ਵਾਲਾ ਹੈ ਜੋ ਹਰ ਸਮੇਂ ਸ਼ਬਦ ਬਾਣੀ ਵਿੱਚ ਪਰਚਿਆ ਰਹਿੰਦਾ ਹੈ, ਇਸ ਨੂੰ ਤਾਂ ਕਲਯੁਗ ਦਾ ਵੀ ਵਾਹ ਵੀ ਨਹੀਂ ਲੱਗੀ। ਉਹ ਮੂਰਖ ਚਲਾਕ ਨੰਦਮਤੀ ਤੋਂ ਆਪਣੀ ਸਿਫਤ ਅਤੇ ਮਿੱਠੀਆਂ ਮਿੱਠੀਆਂ ਫਲਹੁਣੀਆਂ ਸੁਣ ਕੇ ਫੁੱਲ ਜਾਂਦਾ ਹੈ। ਜਥਾ ਅਨੰਦਪੁਰ ਲਾਇਨ ਇਕ ਰਹੀ ਨੰਦਮਤੀ ਤਾਂ ਕੋ ਜਗ ਕਹੀ, ਮੂਰਖਨਾਥ ਤਬਨ ਕੋ ਕਰੈ ਤ੍ਰਿਆ ਕੇ ਕਛੂ ਨ ਮੁਖ ਤੇ ਕਹੈ। ਤਾਂ ਕੋ ਧਾਮ ਬਹੁਤ ਜਨ ਆਵੇਂ, ਨਿਸ ਦਿਨ ਤਾਂ ਸੋ ਭੋਗ ਕਮਾਵੇਂ। ਸੋ ਜੜ ਪੜਾ ਹਮਾਰੇ ਰਹੀ, ਤਾਂ ਕੋ ਕਛੂ ਨ ਮੁਖ ਤੇ ਕਹੀ। ਜਬ ਕਬਹੂ ਵੋ ਧਾਮ ਸਿਧਾਵੇ, ਜੋ ਤਾਂ ਸੋ ਤ੍ਰੈ ਬਚਨ ਸੁਨਾਵੇ। ਜਾਂ ਕੈ ਕਲ ਕੀ ਬਾਤ ਨ ਲਾਗੀ, ਮੋਰੋ ਪੀਆ ਬੜੋ ਬਡਭਾਗੀ। ਅੰਕ 1 ਤੋਂ 3। ਦੋਹਰਾ। ਨਿਸ ਦਿਨ ਸ਼ਬਦਨ ਗਾਵਹੀ, ਸਭ ਸਾਧਨ ਕੋ ਰਾਓ। ਮੋ ਪਤ ਗੁਰ ਕੋ ਭਗਤ ਹੈ, ਲਗੀ ਨ ਕਲ ਕੀ ਬਾਓ। ਅੰਕ 4।
ਜਿਹ ਜੜ ਫੂਲ ਬਚਨ ਸੁਣ ਜਾਵੈ, ਅਧਿਕ ਆਪ ਕਹੈ ਸਾਧ ਕਹਾਵੈ। ਅੰਕ ਨੰਬਰ 5। ਉਪਰੋਕਤ ਸੰਖੇਪ ਜਿਹੇ ਚਰਿੱਤਰ ਨੂੰ ਗਹੁ ਨਾਲ ਵਿਚਾਰਿਆਂ ਸਾਕਤ ਮਤੀਏ ਕਵੀ ਦੀ ਕੁਟਲਤਾ ਆਪਣੇ ਆਪ ਹੀ ਉੱਘੜ ਆਉਂਦੀ ਹੈ, ਜੋ ਸ਼ਬਦ ਬਾਣੀ ਵਿੱਚ ਪਰਚੇ ਹੋਏ ਗੁਰਸਿੱਖ ਨੂੰ ਬਾਰ-ਬਾਰ ਮੂਰਖ ਅਤੇ ਜੜ ਕਹਿੰਦਾ ਹੈ। ਫਿਰ ਨਾਲ ਹੀ ਸੋ ਜੜ ਪਰਾ ਹਮਾਰੇ ਰਹੀ ਵਾਲੀ ਤੁਕ ਦੁਆਰਾ ਕਰਤਾ ਕਾਰਕ ਵਾਲੀ ਜ਼ਿੰਮੇਵਾਰੀ ਦਸ਼ਮੇਸ਼ ਪਿਤਾ ਉੱਤੇ ਸੁੱਟਦਾ ਹੈ। ਕਵੀ ਤਾਂ ਕਿਤੇ ਰਿਹਾ, ਸਾਡੇ ਮੰਨੇ ਪਰਮੰਨੇ ਕੁਝ ਵਿਦਵਾਨ ਤਾਂ ਚਰਿੱਤਰਾਂ ਸਮੇਤ ਸਮੁੱਚੇ ਦਸਮ ਗ੍ਰੰਥ ਦਾ ਕਰਤਾ ਵੀ ਦਸ਼ਮੇਸ਼ ਪਿਤਾ ਦਰਸਾਉਣ ਵਾਲਾ ਹੱਠ ਨਹੀਂ ਛੱਡਦੇ। ਕਈ ਵਿਦਵਾਨ ਇਹ ਕਹਿੰਦੇ ਹਨ ਕਿ ਤ੍ਰਿਆ ਚਰਿੱਤਰਾਂ ਦੇ ਸਿਰਲੇਖ ਨਾਲ ਪਾਤਸ਼ਾਹੀ ਦਸਵੀਂ ਲਿਖਿਆ ਹੈ, ਜਿਸ ਤੋਂ ਇਹ ਰਚਨਾ ਦਸ਼ਮੇਸ਼ ਕ੍ਰਿਤ ਸਿੱਧ ਹੁੰਦੀ ਹੈ। ਉੱਤਰ ਇਹ ਕਿ ਭਗਉਤੀ ਕੀ ਵਾਰ ਅਤੇ ਸਿਆਮ ਆਦਿ ਕਵੀਆਂ ਵਾਲੇ ਲੇਖਾਂ ਵਿੱਚ ਸੁਵਿਸਥਾਰ ਦਰਸਾਇਆ ਹੈ ਕਿ ਦਸਮ ਗ੍ਰੰਥ ਦੇ ਅੱਡੋ ਅੱਡ ਲਿਖਾਰੀਆਂ ਨੇ ਆਪੋ ਆਪਣੀ ਮਨੌਤ ਅਤੇ ਸੂਝ ਅਨੁਸਾਰ ਭਿੰਨ ਭਿੰਨ ਬੀੜਾਂ ਵਿੱਚ ਜਿੱਥੇ ਕਈ ਥਾਈਂ ਰਚਨਾਵਾਂ ਅੱਗੜ ਪਿਛੜ ਹੋਣ ਅਤੇ ਪਾਠ ਭੇਦਾਂ ਵੱਲ ਗਹੁ ਨਹੀਂ ਕੀਤਾ, ਉੱਥੇ ਕਈ ਥਾਈਂ ਸਿਰਲੇਖ ਵੀ ਇੱਕ ਦੂਜੇ ਦੇ ਪ੍ਰਤੀਕੂਲ ਲਿਖ ਦਿੱਤੇ ਹਨ। ਦੂਜਾ, ਇਹਨਾਂ ਚਰਿੱਤਰਾਂ ਦੇ ਸਿਰਲੇਖਾਂ ਵਿੱਚ ਸ੍ਰੀ ਭਗਉਤੀ ਇਹ ਨਮः ਵੀ ਸਿਰਲੇਖ ਦੇ ਰੂਪ ਵਿੱਚ ਹੈ ਅਤੇ ਰਾਮਾਦਿਕ ਭਗਉਤੀ ਉਪਾਸ਼ਕ ਕਵੀਆਂ ਦੇ ਨਾਮ ਵੀ ਸਪਸ਼ਟ ਹਨ। ਕੁਝ ਵੀਰ ਤ੍ਰਿਆ ਚਰਿੱਤਰਾਂ ਨੂੰ ਦਸਮ ਗਿਰਾ ਬਾਣੀ ਸਮਝਣ ਵਾਲੀ ਭੁੱਲ ਤਾਂ ਨਹੀਂ ਕਰਦੇ, ਪਰ ਮਿਥਿਹਾਸਕ ਗ੍ਰੰਥਾਂ ਜਾਂ ਪੁਰਾਣਾਂ ਦਾ ਉਲੱਥਾ ਟੀਕਾ ਸਮਝਣ ਵਾਲੀ ਉਹਨਾਂ ਦੀ ਵੀ ਭੁੱਲ ਹੈ। ਕਾਰਨ ਇਹ ਕਿ ਇਹਨਾਂ ਚਰਿੱਤਰਾਂ ਵਿੱਚ ਸਤਯੁਗ ਦੇ ਰਾਜੇ ਸਤਸੰਧ ਤੋਂ ਲੈ ਕੇ ਤ੍ਰੇਤਾ, ਦੁਆਪਰ ਅਤੇ ਕਲਯੁਗ ਵਿਚਲੀਆਂ ਗੁਰੂ ਕਲਗੀਧਰ ਜੀ, ਬਲਕਿ ਉਹਨਾਂ ਤੋਂ ਵੀ ਪਿਛਲੀਆਂ ਘਟਨਾਵਾਂ ਦਾ ਵਰਣਨ ਹੋਣ ਕਰਕੇ ਕਿਸੇ ਪੁਰਾਣ ਜਾਂ ਹੋਰ ਕਿਸੇ ਗ੍ਰੰਥ ਦਾ ਉਲੱਥਾ ਵੀ ਸਿੱਧ ਨਹੀਂ ਹੋ ਸਕਦਾ। ਕੁਝ ਸੱਜਣ ਇਹਨਾਂ ਚਰਿੱਤਰਾਂ ਨੂੰ ਦਸਮ ਬਾਣੀ ਦਰਸਾਉਣ ਹਿੱਤ ਇਹ ਕਹਿੰਦੇ ਹਨ ਕਿ ਗੁਰੂ ਕਲਗੀਧਰ ਜੀ ਨੇ ਇਹਨਾਂ ਚਰਿੱਤਰਾਂ ਦੁਆਰਾ ਵਿਭਚਾਰਨ ਔਰਤਾਂ ਦੇ ਮੱਕਰ ਫਰੇਬਾਂ ਤੋਂ ਸਾਵਧਾਨ ਰਹਿਣ ਲਈ ਖਾਲਸੇ ਨੂੰ ਚੇਤਾਵਨੀ ਦਿੱਤੀ ਹੈ। ਉਪਰੋਕਤ ਵਿਦਵਾਨਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਇਹਨਾਂ ਚਰਿੱਤਰਾਂ ਵਿੱਚ ਤਾਂ ਤੁਸਾਡੀ ਮਨੌਤ ਦੇ ਉਲਟ ਸਗੋਂ ਕਾਮ ਪੂਰਤੀ ਹਿੱਤ ਥਾਵੇਂ ਥਾਵੇਂ ਕੋਕ ਸ਼ਾਸਤਰ ਦੇ ਹਵਾਲੇ ਦੇ ਕੇ ਪੋਸਤ, ਭੰਗ ਅਤੇ ਅਫੀਮ ਆਦਿਕ ਨਸ਼ੇ ਦੀ ਖੁੱਲ੍ਹਮ ਖੁੱਲ੍ਹੀ ਵਰਤੋਂ ਦੱਸੀ ਹੈ ਤੇ ਨਾਲ ਹੀ ਵਿਭਚਾਰ ਸਮੇਂ ਕੋਈ ਮਨੁੱਖ ਉੱਪਰੋਂ ਆ ਜਾਏ ਤਾਂ ਉਸ ਤੋਂ ਮੁੱਕਰਨ ਦੇ ਅਨੇਕਾਂ ਢੰਗ ਵੀ ਦਰਸਾਏ ਹਨ।
ਬਲਕਿ ਰੋਮ ਨਾਸ਼ਕ ਪਾਊਡਰਾਂ ਰਾਹੀਂ ਕੇਸਹੀਣ ਹੋ ਕੇ ਮਰਦ ਤੋਂ ਤੀਵੀਂ ਬਣ ਕੇ ਬਚ ਜਾਣ ਦੇ ਸੁਝਾਅ ਵੀ ਦਿੱਤੇ ਹੋਏ ਹਨ, ਜਿਸ ਤੋਂ ਇਹ ਰਚਨਾ ਅੰਮ੍ਰਿਤਦਾਤਾ ਗੁਰੂ ਪਾਤਸ਼ਾਹ ਵੱਲੋਂ ਸਿੱਧ ਕਰਨੀ ਉਹਨਾਂ ਦੀ ਸੱਚੀ ਸੁੱਚੀ ਸ਼ਾਨ ਨੂੰ ਵੱਟਾ ਲਾਉਣ ਅਤੇ ਸਮੁੱਚੇ ਸਿੱਖ ਪੰਥ ਦੀ ਸੂਝ-ਬੂਝ ਅਤੇ ਸਿੱਦਕ ਨੂੰ ਸਿੱਧੀ ਵੰਗਾਰ ਹੈ। ਕੁਝ ਵਿਦਵਾਨਾਂ ਨੇ ਤ੍ਰਿਆ ਚਰਿੱਤਰਾਂ ਦਾ ਕਰਤਾ ਦਸਮ ਪਿਤਾ ਦਰਸਾਉਣ ਹਿੱਤ ਇੱਥੋਂ ਤੱਕ ਵੀ ਭੱਜ ਦੌੜ ਕੀਤੀ ਕਿ ਭਾਈ ਮਨੀ Singh ਜੀ ਵੱਲੋਂ ਲਿਖੀ ਗਈ ਦੱਸੀ ਜਾਂਦੀ ਇੱਕ ਬਣਾਉਟੀ ਚਿੱਠੀ ਵੀ ਵਜੂਦ ਵਿੱਚ ਲੈ ਆਉਂਦੀ। ਸ਼ੋਕ ਕਿ ਡਾਕਟਰ ਰਤਨ Singh ਜੱਗੀ ਨੇ ਉਸ ਚਿੱਠੀ ਦਾ ਉਹ ਪਾਜ ਉਘੇੜਿਆ ਕਿ ਉਪਰੋਕਤ ਵਿਦਵਾਨ ਸੱਜਣਾਂ ਨੂੰ ਬਿਨਾਂ ਨਿਰਾਸ਼ਤਾ ਦੇ ਹੋਰ ਕੁਝ ਵੀ ਪ੍ਰਾਪਤ ਨਾ ਹੋਇਆ ਤੇ ਨਾ ਹੀ ਅੱਜ ਤੱਕ ਉਸ ਦਾ ਯਥਾਰਥ ਉੱਤਰ ਦੇ ਸਕੇ। ਚਿੱਠੀ ਬਾਬਤ ਪੜ੍ਹੋ ਡਾਕਟਰ ਰਤਨ Singh ਜੱਗੀ ਜੀ ਕ੍ਰਿਤ ਦਸਮ ਗ੍ਰੰਥ ਦਾ ਕ੍ਰਿਤਿਤਵ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹਨਾਂ ਚਰਿੱਤਰਾਂ, ਜੋ ਪ੍ਰਤੱਖ ਹੀ ਸਾਕਤ ਕਵੀਆਂ ਦੇ ਮਲੀਨ ਹਿਰਦੇ ਦੀ ਮਨੋਰੰਜਕ ਕਵਿਤਾ ਵਿੱਚ ਲਪੇਟੀ ਹੋਈ ਨੰਗ ਮੁਨੰਗੀ ਤਸਵੀਰ ਹਨ, ਨੂੰ ਵੀ ਜਿਹੜੇ ਵਿਦਵਾਨ ਫੋਕੀਆਂ ਅਤੇ ਕੱਚੀਆਂ ਪਿੱਲੀਆਂ ਦਲੀਲਾਂ ਰਾਹੀਂ ਦਸ਼ਮੇਸ਼ ਬਾਣੀ ਸਿੱਧ ਕਰਨ ਨੂੰ ਨਹੀਂ ਸੰਗਦੇ, ਉਹਨਾਂ ਕੋਲੋਂ ਡੂੰਘੇ ਭਾਵਾਂ ਵਾਲੀਆਂ ਰਚਨਾਵਾਂ ਦੇ ਯਥਾਰਥ ਬੋਧ ਦੀ ਕੀ ਆਸ ਹੋ ਸਕਦੀ ਹੈ। ਮੁੱਕਦੀ ਗੱਲ ਇਹ ਕਿ ਉੱਤੇ ਦਰਸਾਏ ਤ੍ਰਿਆ ਚਰਿੱਤਰਾਂ ਤੋਂ ਆਪਣੇ ਆਪ ਹੀ ਸਪਸ਼ਟ ਹੋ ਰਿਹਾ ਹੈ ਕਿ ਇਹ ਚਰਿੱਤਰ ਵਿਸ਼ੇ ਲੰਪਟ ਪੁਰਸ਼ਾਂ ਦਾ ਦਿਲ ਪਰਚਾਵਾ ਅਤੇ ਕਾਮ ਚੇਸ਼ਟਾ ਉਤੇਜਿਤ ਕਰਨ ਵਾਲੀਆਂ ਸਾਕਤਮਤੀਏ ਕਵੀਆਂ ਦੀਆਂ ਮਨ ਘੜਤ ਰਚਨਾਵਾਂ ਹਨ, ਜੋ ਰਾਜੇ ਚਿੱਤਰ Singh ਅਤੇ ਉਸ ਦੀ ਰਾਣੀ ਹਨਵੰਤ Singh ਦੀ ਮਤਰੇਈ ਮਾਂ ਤਥਾ ਹਨਵੰਤ Singh ਦਾ ਪੱਜ ਬਣਾ ਕੇ ਦਰਸਾਈਆਂ ਹਨ। ਹਾਲਾਂਕਿ 405 ਚਰਿੱਤਰਾਂ ਵਿੱਚੋਂ ਇੱਥੇ ਕੇਵਲ ਵੰਨਗੀ ਮਾਤਰ 5-6 ਚਰਿੱਤਰ ਹੀ ਦਰਸਾਏ ਹਨ, ਬਾਕੀ ਚਰਿੱਤਰ ਵੀ ਦੁਰਾਚਾਰਕ ਟੋਟਕੇ ਹੀ ਹਨ। ਬਲਕਿ ਕਈ ਚਰਿੱਤਰਾਂ ਵਿੱਚ ਤਾਂ ਇਸਤਰੀ ਪੁਰਸ਼ਾਂ ਦੇ ਗੁਪਤ ਅੰਗ ਵੀ ਖੁੱਲ੍ਹੇ ਡੁੱਲ੍ਹੇ ਸ਼ਬਦਾਂ ਵਿੱਚ ਨਿਰੂਪੇ ਹਨ। ਵੇਖੋ ਚਰਿੱਤਰ 312 ਅੰਕ 11 ਅਤੇ ਹੋਰ ਵੇਖੋ ਚਰਿੱਤਰ 242 ਅੰਕ 3, 4, 24 ਅਤੇ 25। ਫਿਰ ਵੇਖੋ ਚਰਿੱਤਰ 366 ਅੰਕ 7 ਅਤੇ 8 ਅਤੇ ਆਦਿਕ। ਲਗਭਗ ਸਾਰੇ ਦੇ ਸਾਰੇ ਚਰਿੱਤਰ ਹੀ ਅਸੰਭਵ ਅਤੇ ਅਸ਼ਲੀਲਕ ਦੋਸ਼ਾਂ ਦਾ ਭੰਡਾਰ ਹਨ, ਜਿਨ੍ਹਾਂ ਨੂੰ ਪੜ੍ਹਿਆਂ ਸੁਣਿਆ ਮਨੁੱਖ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਹੈ। ਇਸ ਲਈ ਇਹ ਰਚਨਾ ਸੁਪਨੇ ਵਿੱਚ ਵੀ ਸ੍ਰੀ ਗੁਰੂ ਗੋਬਿੰਦ Singh ਜੀ ਦੀ ਸਿੱਧ ਨਹੀਂ ਹੋ ਸਕਦੀ। ਕਿਤਾਬ ਦਸਮ ਗ੍ਰੰਥ ਦਰਪਣ, ਲੇਖਕ giani Bhag Singh Ambala, ਭਾਗ ਸਤਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।